ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਬਹੁਤ ਪਿਆਰੇ ਕਾਟਨ ਦੇ ਡਿਜ਼ਾਈਨਰ ਸੂਟ ਲੈ ਕੇ ਆਏ ਜੀ। ਬੜੀ ਪਿਆਰੀ ਕਲੈਕਸ਼ਨ ਹੈ ਤੇ ਪ੍ਰਾਈਸ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ ਤੇ ਕਾਫੀ ਜ਼ਿਆਦਾ ਲੈਸ ਦੇ ਵਿੱਚ ਸਿਰਫ ਤੁਹਾਨੂੰ 1100 ਦੇ ਵਿੱਚ ਸੂਟ ਮਿਲ ਰਿਹਾ। ਸੂਟ ਤੇ ਵਰਕ ਵੀ ਹੈ, ਪਿਓਰ ਕਾਟਨ ਦਾ ਸੂਟ ਹੈ, ਕੋਈ ਲਾਈਨਿੰਗ ਨਹੀਂ ਲੱਗਣੀ, ਪਿਓਰ ਕਾਟਨ ਦੇ ਦੁਪੱਟਿਆਂ ਦੇ ਨਾਲ। ਸਾਰੀ ਵੀਡੀਓ ਅੱਜ 1100 ਦੇ ਨਾਲ ਸਾਰੇ ਸੂਟ ਹੋਣਗੇ। ਬਹੁਤ ਜ਼ਿਆਦਾ ਸੋਹਣੀ ਕਲੈਕਸ਼ਨ ਹੈ ਤੇ ਬਾਕੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ, 9:15 ਤੇ 9:30 ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ, ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ ਜੀ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਜਿਹੜੇ ਕੋਰੀਅਰ ਚਾਰਜਿਸ ਹੈ ਉਹ ਵੀ ਅਲੱਗ ਤੋਂ ਹੋਣਗੇ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ। ਪਹਿਲਾਂ ਹੀ ਆਪਣਾ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਤੇ ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਆਪਾਂ ਹਰੇਕ ਸੂਟ ਦਾ ਨੰਬਰ ਪਾਇਆ ਹੁੰਦਾ, ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ ਤੇ ਪਰ ਪੇਮੈਂਟ ਹੈ ਤੁਹਾਨੂੰ ਆਨਲਾਈਨ ਹੀ ਪਾਉਣੀ ਪੈਣੀ ਹੈ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਸਿੰਗ ਕਰਨੀ ਹੈ, ਜਦ ਮਰਜ਼ੀ ਮੰਡੇ ਟੂ ਸੈਟਰਡੇ ਤੁਸੀਂ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ, ਸੰਡੇ ਸਾਡਾ ਕਲੋਜ਼ ਹੁੰਦਾ। ਤੇ ਬਾਕੀ ਜਿਵੇਂ ਅੱਜ ਸੈਟਰਡੇ ਸੀ, ਸਭ ਨੂੰ ਵੇਟ ਹੋਣੀ ਵੀ ਆਪਾਂ ਅੱਜ ਲੱਕੀ ਕਮੈਂਟ ਕੱਢ ਕੇ ਵਿੱਚੋਂ ਗਿਫਟ ਦਵਾਂਗੇ, ਪਰ ਸੌਰੀ, ਅੱਜ ਤੋਂ ਜਿਵੇਂ ਮੈਂ ਹਜੇ ਮੇਰਾ ਕਾਫੀ ਮਨ ਜਾ ਉਹ ਹੋਇਆ। ਤੇ ਜਿਵੇਂ ਕਮੈਂਟ ਤਾਂ ਤੁਸੀਂ ਸਾਰੇ ਕਰਦੇ ਹੋ, ਪਰ ਇੱਕ ਲਾਈਕ ਕਰਨ ਲਈ ਸਿਰਫ ਇੱਕ ਬਟਨ ਦਬਾਉਣਾ ਹੁੰਦਾ। ਕਮੈਂਟ ਤਾਂ ਲਿਖਣ ਨੂੰ ਫਿਰ ਵੀ ਟਾਈਮ, ਪਰ ਲਾਈਕ ਕੋਈ ਨਹੀਂ ਕਰਦਾ। ਤੁਸੀਂ ਮੰਨੋਗੇ 1000 ਕਮੈਂਟ ਤਾਂ ਕਰਿਆ ਤੁਸੀਂ, ਪਰ ਉਹ ਵੀਡੀਓ ਤੇ ਆਪ ਜਾ ਕੇ ਦੇਖੋ ਤੁਸੀਂ, ਸਿਰਫ 67 ਲਾਈਕ ਹੋਏ ਹੋਏ ਆ। ਇਸ ਕਰਕੇ ਜਦੋਂ ਹੁਣ ਮੈਂ ਉਦੋਂ ਹੀ ਲੱਕੀ, ਕਿਉਂਕਿ ਮੈਂ ਬਹੁਤ ਇਮਾਨਦਾਰੀ ਨਾਲ ਚੱਲਦੀ ਹਾਂ, ਹਮੇਸ਼ਾ ਆਪਣੇ ਵੱਲੋਂ ਟਰਾਈ ਕਰੀਦਾ ਵੀ ਮੈਂ ਵਧੀਆ ਤੋਂ ਵਧੀਆ ਕੱਪੜਾ ਤੁਹਾਨੂੰ ਫ੍ਰੀ ਦੇ ਵਿੱਚ, ਕੋਈ ਕੋਰੀਅਰ ਦੇ ਪੈਸੇ ਨਹੀਂ, ਤੁਹਾਨੂੰ ਘਰੇ ਬੈਠਿਆਂ ਨੂੰ ਮੈਨੂੰ ਸੀਗਾ ਵੀ ਚਲੋ ਇੰਨਾ ਐਫਰਟ ਕਰਦੇ ਆ। ਪਰ ਜਦ ਤੁਸੀਂ ਕਮੈਂਟ ਕਰਦੇ ਹੋ ਤਾਂ ਤੁਸੀਂ ਲਾਈਕ ਵੀ ਕਰ ਸਕਦੇ ਹੋ। ਇਸ ਕਰਕੇ ਮੈਂ ਉਦੋਂ ਹੀ ਹੁਣ ਜਦੋਂ ਆਪਣੇ ਲਾਈਕ ਤੇ ਕਮੈਂਟ ਸੇਮ ਹੋਣਗੇ ਜਿਸ ਦਿਨ, ਮੈਂ ਬਿਨਾਂ ਦੱਸੇ ਉਸ ਦਿਨ ਹੀ ਵੀਡੀਓ ਦੇ ਵਿੱਚੋਂ ਲੱਕੀ ਵਿਨਰ ਕੱਢ ਕੇ ਸੋਹਣਾ ਜਿਹਾ ਗਿਫਟ ਉਹਨਾਂ ਨੂੰ ਜ਼ਰੂਰ ਭੇਜੂੰ। ਤੇ ਬਾਕੀ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ ਜੀ, ਦੇਖਦੇ ਹਾਂ ਅੱਜ ਦਾ ਪਹਿਲਾ ਸੂਟ।
ਇਹ ਦੇਖੋ, ਕਰੀਮ ਰੰਗ ਦੇ ਵਿੱਚ ਸੂਟ ਹੈ ਜੀ, ਆਫ ਵਾਈਟ ਕਲਰ ਦੇ ਵਿੱਚ ਤੇ ਬਹੁਤ ਪਿਆਰੀ ਪ੍ਰਿੰਟਿੰਗ ਦੇ ਵਿੱਚ। ਐਵੇਂ ਦੇ ਸੂਟ ਪਹਿਲਾਂ ਆਪਣੇ ਕੋਲ ਲਾਸਟ ਈਅਰ ਜੈਵੀ ਜੇ ਬ੍ਰਾਂਡ ਦੇ ਸੂਟ ਸੀਗੇ, ਕਾਫੀ ਜ਼ਿਆਦਾ 2700, 2800 ਪ੍ਰਾਈਸ ਦੇ ਨਾਲ ਐਵੇਂ ਦੇ ਸੂਟ ਸੇਲ ਹੋਏ ਸੀਗੇ, ਕਿਉਂਕਿ ਬਹੁਤ ਪਿਆਰੀ ਡਿਜ਼ਾਈਨਿੰਗ ਹੈ। ਦੇਖੋ, ਨਾ ਤਾਂ ਇਹਨੂੰ ਲਾਈਨਿੰਗ ਲੱਗਣੀ ਹੈ ਸੂਟ ਨੂੰ ਤੇ ਪ੍ਰਾਈਸ ਸਿਰਫ 1100 ਪ੍ਰਾਈਸ ਹੈ ਜੀ ਸੂਟ ਦਾ ਅੱਜ ਦੇ ਦਾ। ਦੇਖੋ, ਇਹਦੇ ਵਿੱਚ ਸਿਰਫ ਦੇਖੋ ਸਾਰਾ ਵਰਕ ਵੀ ਹੋਇਆ ਫਰੰਟ, ਕੋਈ ਤੁਹਾਨੂੰ ਡਿਜ਼ਾਈਨਿੰਗ ਕਰਾਉਣ ਦੀ ਲੋੜ ਨਹੀਂ, ਆਲਰੇਡੀ ਸੂਟ ਤੇ ਬਹੁਤ ਪਿਆਰਾ ਵਰਕ ਹੋਇਆ ਹੋਇਆ। ਘੇਰੇ ਤੇ ਦੇਖੋ ਕਿੰਨੀ ਪਿਆਰੀ ਲੇਸ ਦੀ ਡਿਜ਼ਾਈਨਿੰਗ ਹੈ। ਇਹ ਘੇਰੇ ਤੇ ਲੇਸ ਆ ਜਾਣੀ। ਇਹ ਫਰੰਟ ਸਾਰੀ ਸ਼ਰਟ ਤੇ ਤੁਸੀਂ ਦੇਖ ਸਕਦੇ ਹੋ, ਦੇਖੋ ਕਿੰਨਾ ਪਿਆਰਾ ਵਰਕ ਹੈ। ਕੁਛ ਵੀ ਡਿਜ਼ਾਈਨਿੰਗ ਕਰਾਉਣ ਦੀ ਲੋੜ ਨਹੀਂ, ਪਹਿਲਾਂ ਹੀ ਸੂਟ ਤੇ ਪ੍ਰੋਪਰ ਡਿਜ਼ਾਈਨਿੰਗ ਹੋਈ ਹੋਈ ਹੈ। ਇਸ ਦੇ ਨਾਲ ਸੇਮ ਕਲਰ ਦੀ ਕਾਟਨ ਦੀ ਬਾਟਮ ਹੈ ਜੀ ਨਾਲ ਤੇ ਮਲਮਲ ਕਾਟਨ ਦਾ ਦੁਪੱਟਾ ਰਹੂਗਾ ਨਾਲ। ਮਲਮਲ ਕਾਟਨ ਦਾ ਦੁਪੱਟਾ, ਬਹੁਤ ਪਿਆਰੇ ਸੂਟ, ਪਿਓਰ ਕਾਟਨ ਦੇ ਦੁਪੱਟੇ ਦੇ ਨਾਲ ਇਹ ਲੁੱਕ ਦੇ ਵਿੱਚ ਸੂਟ ਹੈ ਜੀ। ਸਿਰਫ 1100 ਪ੍ਰਾਈਸ ਹੈ ਸੂਟ ਦਾ, ਵਿਦਆਊਟ ਲਾਈਨਿੰਗ ਸੂਟ ਬਣਨਾ, ਬਹੁਤ ਪਿਆਰੀ ਡਿਜ਼ਾਈਨਿੰਗ ਦੇ ਵਿੱਚ 1100 ਪ੍ਰਾਈਸ ਦੇ ਨਾਲ। ਅੱਜ ਦੇ ਸਾਰੇ ਸੂਟ 1100 ਪ੍ਰਾਈਸ ਦੇ ਨਾਲ ਰਹਿਣਗੇ ਜੀ, ਬਹੁਤ ਜ਼ਿਆਦਾ ਬੈਨੀਫਿਟ ਹੈ ਇਹਨਾਂ ਦੇ ਵਿੱਚ। ਨੈਕਸਟ ਕਲਰ ਆ ਗਿਆ ਇਹਦੇ ਵਿੱਚ ਗ੍ਰੇ, ਬੜਾ ਸੋਹਣਾ ਜਿਹਾ ਗ੍ਰੇ ਹੈ। ਸਾਰੇ ਸੂਟਾਂ ਤੇ ਵਰਕ ਹੈ, ਪਿਓਰ ਕਾਟਨ ਦੇ ਦੁਪੱਟੇ ਰਹਿਣਗੇ ਨਾਲ ਸੂਟਾਂ ਦੇ। ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ ਸੂਟ ਬਣਨੇ ਆ। ਸਾਰੀ ਸ਼ਰਟ ਤੇ ਵਰਕ ਹੈ, ਬਹੁਤ ਪਿਆਰਾ ਵਰਕ ਸਾਰੀ ਸ਼ਰਟ ਤੇ। ਘੇਰੇ ਤੇ ਲੇਸਿਸ ਦੀ ਡਿਜ਼ਾਈਨਿੰਗ ਹੈ। ਪਿਓਰ ਕਾਟਨ ਦੀ ਬਾਟਮ ਤੇ ਮਲਮਲ ਕਾਟਨ ਦਾ ਦੁਪੱਟਾ ਰਹੂਗਾ ਸੂਟ ਦੇ ਨਾਲ। ਬਹੁਤ ਪਿਆਰਾ ਦੁਪੱਟਾ, ਪਿਓਰ ਮਲਮਲ ਕਾਟਨ ਦੇ ਵਿੱਚ ਦੁਪੱਟਾ ਹੈ ਜੀ। ਇਹ ਲੁੱਕ ਆ ਜਾਣੀ ਸੂਟ ਦੀ, ਦੇਖੋ ਕਿੰਨਾ ਪਿਆਰਾ ਸੂਟ। 1100 ਪ੍ਰਾਈਸ ਹੈ ਜੀ, 1100 ਪ੍ਰਾਈਸ ਦੇ ਨਾਲ ਰਹਿਣਗੇ ਸੂਟ। ਇੱਕ ਤੋਂ ਇੱਕ ਸੋਹਣਾ ਕਲਰ ਹੈ। ਨੈਕਸਟ ਆ ਗਿਆ, ਬੜਾ ਸੋਹਣਾ ਪਿੰਕ ਕਲਰ ਹੈ ਜੀ ਸੂਟ ਦਾ। ਪ੍ਰਿੰਟ ਵੀ ਬੜਾ ਪਿਆਰਾ ਹੈ, ਬਹੁਤ ਸੋਹਣੀ ਪ੍ਰਿੰਟਿੰਗ ਦੇ ਵਿੱਚ ਸੂਟ ਹੈ, ਬਿਲਕੁਲ ਲਾਈਟ weight। ਜੇ ਤੁਸੀਂ ਗਿਫਟ ਦੇ ਪਰਪਸ ਦੇ ਲਈ ਵੀ ਲੈਣੇ ਆ, ਜਿਵੇਂ ਰੱਖੜੀਆਂ ਨੂੰ ਆਪਾਂ ਗਿਫਟ ਦੇਣਾ ਹੁੰਦਾ ਤਾਂ ਸੂਟ ਦਾ ਸੂਟ ਹੈ ਜੀ। 1100 ਦੇ ਵਿੱਚ ਤੁਹਾਨੂੰ ਬਹੁਤ ਅੱਛਾ ਸੂਟ ਮਿਲ ਰਿਹਾ। ਸਾਰਾ ਇਹ ਵਰਕ ਹੈ ਜੀ ਫਰੰਟ ਪੈਨਲ ਦੇ ਨਾਲ ਤੇ ਘੇਰੇ ਤੇ ਲੇਸਿਸ ਦੀ ਡਿਜ਼ਾਈਨਿੰਗ ਹੈ। ਘੇਰੇ ਤੇ ਦੇਖੋ ਕਿੰਨਾ ਪਿਆਰਾ ਲੇਸ ਲੱਗੀ ਹੈ ਕਿ ਬਹੁਤ ਸੋਹਣੀ। ਕੋਈ ਲਾਈਨਿੰਗ ਨਹੀਂ ਲੱਗਣੀ ਸੂਟ ਨੂੰ, ਵਿਦਆਊਟ ਲਾਈਨਿੰਗ ਸੂਟ ਬਣੂਗਾ। ਕਾਟਨ ਦੀ ਉਹ ਬਾਟਮ ਤੇ ਨਾਲ ਮਲਮਲ ਕਾਟਨ ਦਾ ਦੁਪੱਟਾ। ਕਲਰ ਬਹੁਤ ਸੋਹਣਾ ਇਹ ਵਾਲੇ ਸੂਟ ਦਾ ਵੀ। ਤੇ ਸਿਰਫ 1100 ਦੇ ਵਿੱਚ ਇਹ ਸੂਟ ਮਿਲ ਰਿਹਾ ਤੁਹਾਨੂੰ। ਬਹੁਤ ਪਿਆਰੇ ਦੁਪੱਟਾ, ਪੂਰਾ ਖੁੱਲਾ 2.5 ਮੀਟਰ ਦਾ ਦੁਪੱਟਾ, ਪਿਓਰ ਕਾਟਨ ਦੀ ਬਾਟਮ, ਸਾਰੀ ਸ਼ਰਟ ਤੇ ਵਰਕ ਹੋਇਆ, ਬਹੁਤ ਪਿਆਰਾ। 1100 ਪ੍ਰਾਈਸ ਹੈ ਜੀ। ਨੈਕਸਟ ਆ ਗਿਆ ਇਹਦੇ ਵਿੱਚ ਫਰੋਜ਼ੀ ਕਲਰ, ਬੜਾ ਸੋਹਣਾ ਲਾਈਟ ਜਿਹਾ ਫਰੋਜ਼ੀ ਕਲਰ ਹੈ। ਪ੍ਰਿੰਟਿੰਗ ਵੀ, ਪ੍ਰਿੰਟ ਵੀ ਜ਼ਰੂਰ ਦੇਖਿਆ ਕਰੋ ਸੂਟ ਦਾ, ਕਿ ਪ੍ਰਿੰਟ ਤੇ ਵੀ ਬਹੁਤ ਮੈਟਰ ਕਰਦਾ। ਬਹੁਤ ਸੋਹਣਾ ਦੇਖੋ ਪ੍ਰਿੰਟ ਹੈ, ਬਹੁਤ ਪਿਆਰੀ ਪ੍ਰਿੰਟਿੰਗ। ਨੈਕ ਤੇ ਵੀ ਇਹ ਸਾਰਾ ਵਰਕ ਕੀਤਾ ਹੋਇਆ, ਜਿਹੜਾ ਸੈਂਟਰ ਤੁਹਾਨੂੰ ਦਿਖ ਰਿਹਾ, ਬਹੁਤ ਪਿਆਰਾ ਵਰਕ ਹੋਇਆ ਸੂਟ ਤੇ। ਘੇਰੇ ਤੇ ਲੇਸਿਸ ਦੀ ਡਿਜ਼ਾਈਨਿੰਗ ਹੈ। ਇਹ ਆ ਗਈ ਸ਼ਰਟ ਤੇ ਨਾਲ ਪਿਓਰ ਕਾਟਨ ਦੀ ਬਾਟਮ। ਤੇ ਨਾਲ ਹੈਗਾ ਮਲਮਲ ਕਾਟਨ ਦਾ ਦੁਪੱਟਾ। ਇਹ ਲੁੱਕ ਆ, ਸੋਹਣਾ ਸੂਟ ਹੈ, ਫਰੋਜ਼ੀ ਕਲਰ ਦੇ ਵਿੱਚ ਹੈ ਜੀ, ਲਾਈਟ ਫਰੋਜ਼ੀ ਕਲਰ, 1100 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਮਸਟਰਡ ਕਲਰ, ਮਸਟਰਡ ਕਲਰ ਹੈ ਸੂਟ ਦਾ। ਲੁੱਕ ਦੇਖੋ ਕਿੰਨੀ ਪਿਆਰੀ ਹੈ, ਬਹੁਤ ਪਿਆਰਾ ਸੂਟ। ਸਾਰੀ ਦੇਖੋ ਕਿੰਨਾ ਪਿਆਰਾ ਵਰਕ ਹੈ। ਘੇਰੇ ਤੇ ਵੀ ਲੇਸਿਸ ਦੀ ਡਿਜ਼ਾਈਨਿੰਗ ਹੈ। ਪ੍ਰਿੰਟ ਬਹੁਤ ਪਿਆਰਾ ਪ੍ਰਿੰਟ ਹੈ ਤੇ ਨਾਲ ਕਾਟਨ ਦੀ ਬਾਟਮ। ਤੇ ਮਲਮਲ ਕਾਟਨ ਦਾ ਹੀ ਪੂਰਾ 2.5 ਮੀਟਰ ਦਾ ਦੁਪੱਟਾ। ਦੁਪੱਟਾ ਦੇਖੋ ਕਿੰਨਾ ਪਿਆਰਾ। ਇਹ ਲੁੱਕ ਆ ਗਈ ਸੂਟ ਦੀ, ਬਹੁਤ ਪਿਆਰੀ ਲੁੱਕ ਦੇ ਵਿੱਚ ਸੂਟ ਹੈ। 1100 ਪ੍ਰਾਈਸ ਹੈ ਜੀ ਸੂਟ ਦਾ। ਪਿਓਰ ਕਾਟਨ ਦੇ ਵਿੱਚ ਸੂਟ ਹੈ, ਬਹੁਤ ਪਿਆਰੇ ਵਰਕ ਦੇ ਨਾਲ। ਨੈਕਸਟ ਆ ਗਿਆ ਬੜਾ ਸੋਹਣਾ ਪੀਚ ਕਲਰ, ਬਦਾਮੀ ਪੀਚ ਕਲਰ ਹੈ ਜੀ ਸੂਟ ਦਾ। ਕੋਈ ਲਾਈਨਿੰਗ ਨਹੀਂ ਲੱਗਣੀ ਹੈਗੀ ਸੂਟਾਂ ਨੂੰ, ਵਿਦਆਊਟ ਲਾਈਨਿੰਗ ਸੂਟ ਬਣਨਗੇ। ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ, ਪਿੰਕ ਕਲਰ ਦੇ ਫੁੱਲਾਂ ਦੇ ਨਾਲ, ਬਹੁਤ ਪਿਆਰਾ ਪ੍ਰਿੰਟ। ਇਹ ਸਾਰਾ ਵਰਕ ਕੀਤਾ ਹੋਇਆ ਫਰੰਟ ਤੇ, ਬਹੁਤ ਸੋਹਣਾ ਵਰਕ ਹੈ। ਘੇਰੇ ਤੇ ਵੀ ਲੇਸਿਸ ਦੀ ਡਿਜ਼ਾਈਨਿੰਗ ਹੈ।
ਤੇ ਨਾਲ ਪਿਓਰ ਕਾਟਨ ਦੀ ਬਾਟਮ ਨਾਲ ਸੇਮ ਕਲਰ ਦੀ ਤੇ ਮਲਮਲ ਕਾਟਨ ਦਾ ਦੁਪੱਟਾ। ਇਹ ਦੇਖੋ ਜੀ, ਇਹ ਆਗਾ ਸੂਟ ਲੁੱਕ ਦੇ ਵਿੱਚ। ਬਹੁਤ ਪਿਆਰੀ ਲੁੱਕ ਦੇ ਵਿੱਚ ਸੂਟ ਹੈ। 1100 ਪ੍ਰਾਈਸ ਹੈ ਜੀ, 1100 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਲਾਈਟ ਪੈਰਟ ਕਲਰ ਹੈ ਜੀ, ਥੋੜਾ ਅੰਗੂਰੀ ਜਿਹਾ ਰੰਗ ਹੁੰਦਾ ਜਿਹੜਾ, ਥੋੜੀ ਗ੍ਰੀਨਿਸ਼ ਜਿਹੀ ਟੋਨ ਤੇ, ਉਹ ਵਾਲਾ ਕਲਰ ਹੈ ਸੂਟ ਦਾ। ਪਿੰਕ ਕਲਰ ਦੇ ਫਲਾਵਰਸ ਦੇ ਨਾਲ ਇਹ ਸਾਰਾ ਵਰਕ ਕੀਤਾ ਹੋਇਆ। ਦੇਖੋ, ਬਹੁਤ ਸੋਹਣਾ ਸਾਰਾ ਕਰੀਮ ਥ੍ਰੈਡ ਦੇ ਨਾਲ ਸਾਰੀ ਸ਼ਰਟ ਤੇ। ਘੇਰੇ ਤੇ ਲੇਸਿਸ ਦੀ ਡਿਜ਼ਾਈਨਿੰਗ ਹੈ, ਬਹੁਤ ਪਿਆਰੀ ਲੇਸਿਸ ਦੀ ਡਿਜ਼ਾਈਨਿੰਗ ਘੇਰੇ ਤੇ ਹੋਈ ਹੈ। ਇਹ ਫਰੰਟ ਆ ਜਾਣਾ। ਪਿਓਰ ਕਾਟਨ ਦੀ ਬਾਟਮ ਤੇ ਨਾਲ ਹੈਗਾ ਮਲਮਲ ਕਾਟਨ ਦਾ ਪੂਰਾ 2.5 ਮੀਟਰ ਦਾ ਦੁਪੱਟਾ ਰਹੂਗਾ। ਇਹ ਲੁੱਕ ਆ ਜਾਣੀ ਸੂਟ ਦੀ। ਦੇਖੋ ਕਿੰਨਾ ਪਿਆਰਾ ਕਲਰ ਕੰਬੀਨੇਸ਼ਨ, ਬਹੁਤ ਪਿਆਰਾ ਇਹ ਵਾਲੇ ਸੂਟ ਦਾ ਵੀ। ਇਹ ਲੁੱਕ ਆ ਜਾਣੀ ਸੂਟ ਦੀ 1100 ਪ੍ਰਾਈਸ ਦੇ ਨਾਲ, 1100 ਪ੍ਰਾਈਸ ਹੈ ਜੀ ਸੂਟਾਂ ਦਾ। ਨੈਕਸਟ ਕਲਰ ਆ ਗਿਆ ਪਰਪਲ, ਲਾਈਟ ਪਰਪਲ ਕਲਰ ਹੈ। ਸਾਰਾ ਵਰਕ ਹੈ ਸੈਂਟਰ ਦੇ ਵਿੱਚ, ਘੇਰੇ ਤੇ ਲੇਸਿਸ ਦੀ ਡਿਜ਼ਾਈਨਿੰਗ ਹੈ। ਬਾਟਮ ਤੇ ਨਾਲ ਹੈਗਾ ਦੁਪੱਟਾ। ਇਹ ਲੁੱਕ ਆ ਜਾਣੀ। ਦੇਖੋ, ਇਹ ਸੂਟ ਮੈਂ ਤੁਹਾਨੂੰ ਦਿਖਾਏ ਆ, ਬਹੁਤ ਸੋਹਣੇ ਕਾਟਨ ਦੇ ਪ੍ਰਿੰਟਡ ਸੂਟ ਹੈ, ਸਾਰਿਆਂ ਤੇ ਵਰਕ ਹੈ, ਕਾਟਨ ਦਾ ਦੁਪੱਟਾ ਤੇ ਕਾਟਨ ਦੀ ਬਾਟਮ ਦੇ ਨਾਲ, ਕੋਈ ਲਾਈਨਿੰਗ ਨਹੀਂ ਲੱਗਣੀ, 1100 ਪ੍ਰਾਈਸ ਦੇ ਨਾਲ। ਤੇ ਨੈਕਸਟ ਸਟਾਰਟ ਕਰਦੇ ਹਾਂ। ਇਹ ਵੀ ਕਾਟਨ ਦੇ ਵਿੱਚ ਹੀ ਹੈ ਜੀ। ਅੱਜ ਦੀ ਸਾਰੀ ਕਲੈਕਸ਼ਨ ਕਾਟਨ ਦੇ ਵਿੱਚ ਰਹੂਗੀ ਤੇ 1100 ਪ੍ਰਾਈਸ ਹੀ ਰਹਿਣਾ ਸਾਰੇ ਸੂਟਾਂ ਦਾ। ਬਹੁਤ ਜ਼ਿਆਦਾ ਸੌਫਟ ਦੇ ਵਿੱਚ ਹੈ, ਕਿੰਨੀ ਪਿਆਰੀ ਡਿਜ਼ਾਈਨਿੰਗ ਦੇ ਵਿੱਚ। ਕਰੀਮ ਰੰਗ ਹੈ ਜੀ ਸੂਟ ਦਾ, ਹਲਕੀ ਹਲਕੀ ਆਊਟਲਾਈਨਿੰਗ ਕੀਤੀ ਹੋਈ ਹੈ, ਹਲਕਾ ਹਲਕਾ ਹੈਂਡ ਵਰਕ ਕੀਤਾ ਹੋਇਆ। ਇਹ ਆ ਜਾਣਾ ਫਰੰਟ ਸ਼ਰਟ ਦਾ, ਇਹ ਫਰੰਟ ਆ ਗਿਆ, ਆਫ ਵਾਈਟ ਕਲਰ ਹੈ, ਪਿਓਰ ਕਾਟਨ ਦੀ ਬਾਟਮ ਹੈ ਜੀ ਨਾਲ, ਤੇ ਨਾਲ ਦੁਪੱਟਾ ਮਲਮਲ ਕਾਟਨ ਦਾ।
ਇਹ ਆ ਗਿਆ ਇਸਦਾ ਦੁਪੱਟਾ, ਇਹ ਲੁੱਕ ਆ ਜਾਣੀ ਸੂਟ। 1100 ਪ੍ਰਾਈਸ ਹੈ ਜੀ। ਇਹਦੇ ਵਿੱਚ ਹੁਣ ਤੁਹਾਨੂੰ ਕਲਰ ਦਿਖਾਣੀ ਹੈ। ਗ੍ਰੀਨ ਕਲਰ ਸੇਮ ਦੇ ਵਿੱਚ, ਬੜੇ ਸੋਹਣੇ ਡਿਜ਼ਾਈਨਰ ਸੂਟ, ਗ੍ਰੀਨ ਕਲਰ ਹੈ। ਇਹ ਲੁੱਕ ਆ ਜਾਣੀ ਹੈ ਸੂਟ ਦੀ, ਦੇਖੋ ਕਿੰਨਾ ਪਿਆਰਾ। ਕਾਟਨ ਦੀ ਬਾਟਮ ਆ ਗਈ ਨਾਲ ਤੇ ਮਲਮਲ ਕਾਟਨ ਦਾ ਦੁਪੱਟਾ ਰਹੂਗਾ। ਇਹ ਲੁੱਕ ਆ ਸੂਟ ਦੀ, ਦੇਖੋ ਕਿੰਨਾ ਕਲਰ ਬੜਾ ਪਿਆਰਾ ਇਹ ਵਾਲੇ ਸੂਟ ਦਾ। 1100 ਪ੍ਰਾਈਸ ਰਹੂਗਾ, 1100 ਪ੍ਰਾਈਸ ਦੇ ਨਾਲ ਇਹ ਵਾਲਾ ਸੂਟ। ਨੈਕਸਟ ਆ ਗਿਆ ਇਹਦੇ ਵਿੱਚ ਯੈਲੋ ਮਸਟਰਡ ਕਲਰ। ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ ਸੂਟ ਦੀ, ਬਹੁਤ ਪਿਆਰਾ ਕਲਰ ਕੰਬੀਨੇਸ਼ਨ, ਬਹੁਤ ਸੋਹਣੀ ਪ੍ਰਿੰਟਿੰਗ ਹੈ। ਪਿਓਰ ਕਾਟਨ ਦੀ ਬਾਟਮ ਤੇ ਮਲਮਲ ਕਾਟਨ ਦਾ ਦੁਪੱਟਾ ਰਹੂਗਾ ਨਾਲ। ਕਲਰ ਬੜਾ ਪਿਆਰਾ ਹੈ ਵਾਲੇ ਸੂਟ ਦਾ, ਬਹੁਤ ਸੋਹਣਾ ਕਲਰ ਹੈ। 1100 ਪ੍ਰਾਈਸ ਹੈ ਜੀ, 1100 ਪ੍ਰਾਈਸ ਦੇ ਨਾਲ ਸੂਟ ਰਹਿਣੇ ਆ ਇਹ ਵਾਲੇ। ਨੈਕਸਟ ਆ ਗਿਆ ਪਰਪਲ ਕਲਰ ਇਹਦੇ ਵਿੱਚ ਹੀ। ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ ਸੂਟ ਬਣਨਗੇ। ਬਹੁਤ ਸੌਫਟ ਦੇ ਵਿੱਚ ਹੈ ਜੀ ਸੂਟ। ਪਰਪਲ ਕਲਰ, ਇਹ ਲੁੱਕ ਆ ਜਾਣੀ। ਕਾਟਨ ਦੀ ਬਾਟਮ ਤੇ ਮਲਮਲ ਕਾਟਨ ਦਾ ਇਸ ਦਾ ਦੁਪੱਟਾ। ਇਹ ਲੁੱਕ। 1100 ਪ੍ਰਾਈਸ ਹੈ, 1100 ਪ੍ਰਾਈਸ ਦੇ ਨਾਲ ਅੱਜ ਦੇ ਸੂਟ। ਨੈਕਸਟ ਆ ਗਿਆ ਇਹਦੇ ਵਿੱਚ ਮੈਂਗੋ ਕਲਰ, ਸੇਮ ਦੇ ਵਿੱਚ ਮੈਂਗੋ ਕਲਰ ਹੈ। ਲੁੱਕ ਆ ਜਾਣੀ ਸੂਟ ਦੀ, ਦੇਖੋ ਕਿੰਨਾ ਪਿਆਰਾ, ਬਹੁਤ ਸੋਹਣਾ ਹਲਕਾ ਹਲਕਾ ਹੈਂਡ ਵਰਕ ਹੋਇਆ ਇਹਨਾਂ ਸੂਟਾਂ 'ਚ। ਫਲਾਵਰਸ ਦੀ ਡੈਕੋਰੇਸ਼ਨ ਕੀਤੀ ਹੋਈ ਹੈ ਉੱਪਰ ਤੋਂ ਆਊਟਲਾਈਨਿੰਗ ਤੇ ਨਾਲ ਪਿਓਰ ਕਾਟਨ ਦੀ ਬਾਟਮ ਹੈ ਜੀ ਸੇਮ ਕਲਰ ਦੀ ਤੇ ਮਲਮਲ ਕਾਟਨ ਦਾ ਦੁਪੱਟਾ ਰਹੂਗਾ ਨਾਲ।
ਇਹ ਦੇਖੋ, ਬਹੁਤ ਸੋਹਣਾ ਸੂਟ, 1100 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਇਹਦੇ ਵਿੱਚ ਗਾਜਰੀ ਕਲਰ। ਗਾਜਰੀ ਕਲਰ ਦੇ ਵਿੱਚ ਜਿਹੜਾ ਪ੍ਰੋਪਰ ਗਾਜਰੀ ਕਲਰ ਹੁੰਦਾ, ਉਹ ਵਾਲਾ ਕਲਰ ਹੈ। ਕੋਈ ਲਾਈਨਿੰਗ ਨਹੀਂ ਲੱਗਣੀ ਸੂਟ ਨੂੰ, ਵਿਦਆਊਟ ਲਾਈਨਿੰਗ ਸੂਟ ਬਣਨਾ। ਲੁੱਕ ਦੇਖੋ ਸੂਟ ਦੀ ਕਿੰਨੀ ਪਿਆਰੀ ਹੈ, ਸੋਹਣਾ ਸੂਟ ਹੈ। ਪਿਓਰ ਕਾਟਨ ਦੀ ਬਾਟਮ ਹੈ ਜੀ ਨਾਲ ਤੇ ਮਲਮਲ ਕਾਟਨ ਦਾ ਨਾਲ ਬਿਲਕੁਲ ਸੌਫਟ ਦੇ ਵਿੱਚ ਦੁਪੱਟਾ ਰਹੇਗਾ ਸੂਟ ਦਾ। ਇਹਦਾ ਕਲਰ ਬਹੁਤ ਜ਼ਿਆਦਾ ਸੋਹਣਾ ਹੈ। ਸਿਰਫ 1100 ਦੇ ਵਿੱਚ ਅੱਜ ਸੂਟ ਮਿਲ ਰਿਹਾ ਤੁਹਾਨੂੰ, 1100 ਪ੍ਰਾਈਸ ਦੇ ਨਾਲ। ਅੱਜ ਦੇ ਸਾਰੇ ਸੂਟ, ਜਿੰਨੇ ਵੀ ਸੂਟ ਤੁਹਾਨੂੰ ਦਿਖਾਏ ਆ ਅੱਜ ਵੀਡੀਓ ਦੇ ਵਿੱਚ, ਸਾਰਿਆਂ ਦਾ ਪ੍ਰਾਈਸ ਹੈਗਾ 1100, 1100 ਪ੍ਰਾਈਸ ਹੈ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਨਾ ਨਾ ਭੁੱਲਿਓ। ਪਲੀਜ਼ ਰਿਕੁਐਸਟ ਹੈ ਜੇ, ਲਾਈਕ ਜ਼ਰੂਰ ਕਰਿਆ ਕਰੋ ਜਦ ਤੁਸੀਂ ਕਮੈਂਟ ਕਰਦੇ ਹੋ। ਤੇ ਵੀਡੀਓ ਦੇਖਣ ਲਈ thank you, thank you very much.